ਸਤਿ ਸ੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਮੁੰਡੇ ਤਿਆਰੀਆਂ ਦੇ ਵਿੱਚ ਨੇ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਮੁੱਛਾਂ ਨੂੰ ਵੱਟ ਦਿੱਤੇ ਜਾ ਰਹੇ ਨੇ। ਤੇ ਆਹ ਸਾਡਾ ਰੈਣ ਬਸੇਰਾ ਸੀਗਾ, ਲਛਮਣ ਦਾਸ ਧਰਮਸ਼ਾਲਾ hoshiarpur। ਇੱਥੋਂ ਅਸੀਂ ਅੱਗੇ ਚਾਲੇ ਪਾ ਰਹੇ ਹਾਂ। ਤੇ ਇੱਕ ਗੱਲ ਮੈਂ ਥੋੜ੍ਹੀ ਜਿਹੀ ਵਿੱਚ ਦੱਸ ਦਿਆਂ ਵੀ ਜਿਹੜਾ hoshiarpur ਹੈ ਉਹ ਸਾਡੇ ਗੁਆਂਢੀ ਸੂਬੇ ਹਿਮਾਚਲ ਦੇ ਨਾਲ ਲੱਗ ਜਾਂਦਾ ਹੈ, ਤੇ ਸਾਡਾ ਜਿਹੜਾ ਗੁਆਂਢੀ ਸੂਬਾ ਹਿਮਾਚਲ ਹੈ ਉਹ ਹਮੇਸ਼ਾ ਹੀ ਆਪਣੇ ਲਈ ਸੈਲਾਨੀਆਂ ਲਈ ਅਤੇ ਟੂਰਿਸਟਾਂ ਲਈ, ਟਰੈਵਲਰਾਂ ਲਈ ਖਿੱਚ ਦਾ ਕੇਂਦਰ ਬਣਿਆ।
ਇਹ ਪਿੰਡ ਕੱਲਰ ਹੈ ਬਈ।
ਅਤੇ ਅੱਜ ਦੀ ਵੀਡੀਓ ਵਿਸ਼ੇਸ਼ ਆਹ ਜਿਹੜੇ ਸਾਹਮਣੇ ਇਮਾਰਤ ਹੈ ਇਹਦੇ ਲਈ ਬਣਾਈ ਗਈ ਹੈ। ਇਹ ਹੈ ਜੀ Masroor Rock Cut Temple, ਯਾਨੀ ਕਿ ਚਟਾਨ ਨੂੰ ਕੱਟ ਕੇ ਤਰਾਸ਼ ਕੇ ਬਣਾਇਆ ਹੋਇਆ ਮੰਦਿਰ। ਅੱਠਵੀਂ ਸਦੀ ਦਾ ਮੰਦਿਰ ਹੈ ਇਹ, ਠੀਕ ਹੈ। ਇਹ ਸਾਡਾ ਅੱਜ ਦਾ ਮੇਨ ਆਕਰਸ਼ਣ ਦਾ ਹਿੱਸਾ ਰਿਹਾ ਅਤੇ ਇਹਨੂੰ ਅਸੀਂ ਅੱਜ ਦੇਖਾਂਗੇ ਜੀ ਭਰ ਕੇ, ਅਤੇ ਤੁਹਾਨੂੰ ਇਹਦੇ ਬਾਰੇ ਜਿਹੜੀ ਜਾਣਕਾਰੀ ਉਹ ਦੇਵਾਂਗੇ ਇਹ ਸਾਰੀ ਵੀਡੀਓ ਦੇ ਵਿੱਚ। ਅਤੇ ਇਸ ਤੋਂ ਅੱਗੇ ਜਿਹੜੀਆਂ ਵੀਡੀਓ ਦੀਆਂ ਝਾਕੀਆਂ ਹੈਗੀਆਂ ਉਹ ਇਹ ਸਾਰੀ ਵੀਡੀਓ ਦਾ ਅੰਸ਼ ਹੈ। ਆਹ ਇਹਦਾ ਗ੍ਰਹਿ ਕਕਸ਼ ਹੈ ਅਤੇ ਦਾਸ ਦਾ ਜਾਣਕਾਰੀ ਭਰਪੂਰ ਹੈਗਾ ਅੰਦਾਜ਼। ਅਤੇ ਆਹ ਇਹਦਾ ਉੱਪਰੋਂ ਜਿਹੜਾ ਹੈਗਾ ਰੌਕ ਕੱਟ ਟੈਂਪਲ ਦਾ ਉੱਪਰਲਾ ਵਿਊ ਹੈ। ਆਹ ਚਟਾਨਾਂ ਜਿਹੜੀਆਂ ਹੈਗੀਆਂ ਇਹ ਕਿਵੇਂ ਖੰਡਿਤ ਹੋ ਚੁੱਕੀਆਂ, ਟੁੱਟ ਚੁੱਕੀਆਂ ਹੁਣ, ਅਤੇ ਇਹਨਾਂ ਨੂੰ ਦੇਖਦੇ ਕਰਦੇ ਹੱਸਦੇ ਹਸਾਉਂਦੇ ਅਸੀਂ ਅੱਗੇ ਵਧ ਰਹੇ ਹਾਂ। ਚਲੋ ਆਓ ਦੇਖੀਏ ਆਪਾਂ ਇਸ ਵੀਡੀਓ ਨੂੰ।
ਇਹ ਪਿੰਡ ਕੱਲਰ ਹੈ ਬਈ।
ਕੱਲਰ ਪਿੰਡ ਹੈ।
ਹਾਂਜੀ। ਪਿੱਛੇ ਬਹੁਤ ਤੁਸੀਂ ਦ੍ਰਿਸ਼ ਦਿਖਾਉਣਾ ਸੀ, ਤਿੰਨ ਤਿੰਨ ਸਤਰੰਗੀ ਪੀਂਘਾਂ ਬਣੀਆਂ ਹੋਈਆਂ ਸੀ ਬਈ।
hoshiarpur ਤੋਂ ਚੱਲ ਕੇ ਅਗਲਾ ਡੈਸਟੀਨੇਸ਼ਨ ਜਿਹੜਾ ਆਪਣਾ ਹੈਗਾ ਸੀਗਾ ਉਹ Masroor Rock Cut Temple ਹੈ। hoshiarpur ਤੋਂ ਲਗਭਗ ਚਾਲੀ ਪੰਤਾਲੀ ਕਿਲੋਮੀਟਰ ਦੂਰੀ 'ਤੇ ਪੈਂਦਾ ਇਹ। ਜਦੋਂ ਤੁਸੀਂ ਕਾਂਗੜਾ ਨੂੰ ਆਉਂਦੇ ਹੋ ਤਾਂ ਖੱਬੇ ਹੱਥ ਇੱਕ ਸੜਕ ਮੁੜਦੀ ਆ, ਸੋ ਪਰਾਗਪੁਰ ਹੋ ਕੇ ਵੀ ਆ ਸਕਦੇ ਹੋ ਤੁਸੀਂ। ਪਰਾਗਪੁਰ ਤੋਂ ਹੋ ਕੇ ਇੱਥੇ ਪਹੁੰਚਦੇ ਹਾਂ ਆਪਾਂ। ਅੱਠਵੀਂ ਸਦੀ ਦਾ ਬਣਿਆ ਹੋਇਆ ਟੈਂਪਲ ਹੈ ਇਹ। ਅੱਠਵੀਂ ਸਦੀ ਦੇ ਵਿੱਚ ਪੱਥਰ ਨੂੰ ਕੱਟ ਕੇ, ਪਹਾੜ ਨੂੰ ਕੱਟ ਕੇ ਮਤਲਬ ਇਹ ਮੰਦਿਰ ਬਣਾਇਆ ਗਿਆ। ਸੋ ਅੱਗੇ ਜਾ ਕੇ ਆਪਾਂ ਹੋਰ ਵੀ ਆ ਵੀ ਸੋਹਣਾ ਬਹੁਤ ਹੈ ਤੇ ਕੀ ਇਹਦੀਆਂ ਹੈਗੀਆਂ ਇਤਿਹਾਸਕ ਵਿਲੱਖਣਤਾਵਾਂ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਲਿੰਕ ਰੋਡ ਆਉਂਦੀ ਹੈ ਪਰਾਗਪੁਰ ਤੇ hoshiarpur ਤੋਂ ਹੁੰਦੇ ਹੋਏ, ਨਗਰੋਟੇ ਤੋਂ ਵੀ ਆ ਜਾਂਦੇ ਆ ਇਹ ਰਸਤਾ, ਨਗਰੋਟੇ ਤੋਂ ਵੀ ਇੱਧਰ ਨੂੰ ਪਹੁੰਚ ਜਾਂਦੇ ਹਾਂ ਆਪਾਂ। ਤੇ ਲਿੰਕ ਰੋਡ ਪਹੁੰਚਣ 'ਤੇ ਸਾਨੂੰ ਡੇਢ ਘੰਟਾ ਜਾਂ ਦੋ ਘੰਟੇ ਲੱਗ ਗਏ। ਗੱਡੀਆਂ ਪਹੁੰਚ ਜਾਂਦੀਆਂ, ਗੱਡੀਆਂ ਪਹੁੰਚਣ ਦਾ ਵੀ ਰਾਹ ਹੈਗਾ। ਤੇ ਜਦੋਂ ਤੁਸੀਂ ਪਹਿਲੀ ਵਾਰੀ ਵੇਖਦੇ ਹੋ ਤਾਂ ਇੱਕ ਵੱਡੀ ਸਾਰੀ ਚਟਾਨ ਨੂੰ ਜਿਵੇਂ ਕੱਟ ਕੇ ਮੰਦਿਰ ਬਣਾਇਆ ਹੋਵੇ, ਉਵੇਂ ਜੇ ਉਵੇਂ ਮਹਿਸੂਸ ਹੁੰਦਾ। ਕਾਫੀ ਉੱਚੇ ਆ ਜਾਂਦੇ ਆਪਾਂ। ਇੱਧਰਲੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਉਹ ਥੱਲੇ ਪਿੰਡ ਤੇ ਕਾਂਗੜਾ ਘਾਟੀ ਰਹਿ ਗਈ ਹੈ। ਸੋ ਇਹ ਹੈ ਜੀ ਇੱਥੋਂ ਇਹਦੀ ਐਂਟਰੀ ਹੈ ਮੰਦਿਰ ਦੀ।
ਅਤੇ ਇਹ ਆਰਕੀਓਲੋਜਿਕ ਇੰਡੀਆ ਦੇ ਵਿੱਚ ਆਉਂਦਾ, ਪ੍ਰੋਟੈਕਸ਼ਨ ਦੇ ਵਿੱਚ ਯਾਨੀ ਕਿ ਆਰਕੀਓਲੋਜੀ ਆਫ ਇੰਡੀਆ ਦੇ ਵਿੱਚ। ਇਹ ਸਮਾਰਕ ਪ੍ਰਾਚੀਨ ਤਥਾ ਪੁਰਾਤੱਤਵ ਸਥਲ ਸਥਲ ਅਵਸ਼ੇਸ਼ ਦੇ ਅੰਦਰ ਹੈ ਜੀ ਇਹ। ਇਹਦਾ ਲਿਖਿਆ ਹੋਇਆ ਵੀ ਭਾਈ ਇਹਨੂੰ ਨਸ਼ਟ ਕਰਨਾ ਜਾਂ ਨੁਕਸਾਨ ਪਹੁੰਚਾਉਣਾ ਦੰਡਨੀय ਅਪਰਾਧ ਹੈ। ਚਲੋ ਅੱਗੇ ਵੇਖਦੇ ਹਾਂ ਆਪਾਂ ਇਹਨੂੰ ਚੱਲ ਕੇ ਕੀ ਹਿਸਾਬ ਕਿਤਾਬ ਹੈ।
ਮੰਦਰ ਦੇ ਬੋਰਡ ਪੜ੍ਹਦੇ ਹੋਏ ਅਸੀਂ ਅੰਦਰ ਦਾਖਲ ਹੁੰਦੇ ਹਾਂ ਅਤੇ ਸਾਹਮਣੇ ਇੱਕ ਸਾਡੇ ਬੋਰਡ ਆਉਂਦਾ ਜੀ, ਉਪਰੋਕਤ ਐਪ ਗੂਗਲ ਪਲੇ ਸਟੋਰ ਸੇ ਡਾਊਨਲੋਡ। ਇਹ ਜਿਹੜੀ ਹੈਗੀ ਹੈ ਐਪ ਡਾਊਨਲੋਡ ਕਰਕੇ ਕਹਿੰਦੇ ਤੁਸੀਂ ਈ ਟਿਕਟ ਹੈ ਜਿਹੜੀ ਉਹ ਖਰੀਦ ਸਕਦੇ ਹੋ। ਪਹਿਲਾਂ ਤਾਂ ਸਾਨੂੰ ਕੁਛ ਸਮਝ ਨਹੀਂ ਆਇਆ ਵੀ ਹੋਈ ਕੀ ਜਾਂਦਾ। ਫਿਰ ਆ ਸਾਹਮਣੇ ਅੰਕਲ ਬੈਠੇ ਸੀ, ਇਹਨਾਂ ਨੂੰ ਪੁੱਛਿਆ ਵੀ ਕੀ ਹਿਸਾਬ ਕਿਤਾਬ ਆ। ਉਹ ਕਹਿੰਦੇ ਭਾਈ ਆ ਸਕੈਨ ਕਰੋ ਅਤੇ ਸਕੈਨ ਕਰਕੇ ਤੁਹਾਨੂੰ ਜਿਹੜੀ ਹੈਗੀ ਆ ਟਿਕਟ ਤੁਹਾਡੀ ਮਿਲ ਜੂਗੀ। ਪ੍ਰਤੀ ਮਤਲਬ ਦਾ ਵਿਅਕਤੀ ਜਿਹੜੇ ਸੀ ਪੱਚੀ ਰੁਪਏ ਸੀਗੇ ਉਹ, ਇੰਡੀਅਨ ਨੈਸ਼ਨਲ ਜਿਹੜਾ ਹੁੰਦਾ, ਇੰਡੀਅਨ ਮਤਲਬ ਕਹੀਏ ਨਾਗਰਿਕ, ਭਾਰਤੀ ਨਾਗਰਿਕ ਨੂੰ ਪੱਚੀ ਰੁਪਏ ਪੈਂਦੀ ਹੈ। ਅਤੇ ਥੋੜ੍ਹਾ ਜਿਹਾ ਆਲੇ ਦੁਆਲੇ ਘੁੰਮੇ ਅਤੇ ਉਹੀ ਗੱਲ ਸਾਡੇ ਜਿਹੜੇ ਫਿਰ ਬੇਲੀ ਹੈ ਸਾਹਮਣੇ ਜਾ ਰਹੇ ਨੇ, ਅਰਸ਼ਦੀਪ ਸਿੰਘ, ਫੋਟੋਗ੍ਰਾਫੀ ਹੋ ਰਹੀ ਹੈ। ਅਤੇ ਆਹ ਮਸਰੂਰ ਮੰਦਰ ਦੀ ਜਿਹੜੀ ਝਾਕੀ ਹੈ ਸਾਡੇ ਸਾਹਮਣੇ ਆਉਂਦੀ, ਪਹਿਲਾਂ ਸਰੋਵਰ ਅਤੇ ਸਰੋਵਰ ਦੇ ਸਾਹਮਣੇ ਜਿਹੜਾ ਹੈਗਾ ਮੰਦਰ। ਸੋ ਗੱਲਾਂ ਬਾਤਾਂ ਕਰਦੇ ਅਸੀਂ ਤੁਰੇ ਜਾ ਰਹੇ ਹਾਂ ਅਤੇ ਮੰਦਰ ਦੀ ਜਿਹੜੀ ਖੂਬਸੂਰਤੀ ਉਸ ਨੂੰ ਨਿਹਾਰ ਰਹੇ ਹਾਂ। ਜਿਹੜਾ ਜਲ ਹੈ ਉਹ ਆਸੇ ਪਾਸੇ ਦੇ ਦਰੱਖਤਾਂ ਕਰਕੇ ਅਤੇ ਥੋੜ੍ਹਾ ਜਿਹਾ ਬਾਹਲੇ ਚਿਰ ਦੇ ਠਹਿਰੇ ਹੋਣ ਕਰਕੇ ਹਰੇਵਾਈ 'ਚ ਹੈ। ਤੋ ਗੱਲਾਂ ਕਰਦੇ ਕਰਦੇ ਬਾਊ ਜੀ ਕਹਿੰਦੇ ਵੀ ਭੁੱਖ ਲੱਗਿਆ ਜੀ। ਬਾਵਾ ਕਹਿੰਦਾ ਛਕ ਲੈਂਦੇ ਹਾਂ ਕੁਛ ਫਿਰ, ਕੱਲ੍ਹ ਹੀ ਕੋਈ ਨਹੀਂ ਮੈਂ ਤੁਹਾਨੂੰ ਛਕਾ ਦੂੰਗਾ। ਇਹ ਗੱਲਾਂ ਕਰਦੇ ਕਰਦੇ ਅਸੀਂ ਹਜੇ ਰਾਏ ਹੀ ਕਰ ਰਹੇ ਹੁੰਦੇ ਹਾਂ। ਬਾਊ ਜੀ ਕਹਿੰਦੇ ਨਹੀਂ, ਪਹਿਲਾਂ ਵੀ ਆਪਾਂ ਮੰਦਰ ਦੇ ਵਿੱਚ ਐਂਟਰੀ ਲੈ ਲਈਏ। ਬਾਬਾ ਵੀ ਆਪਦੇ ਵਿੱਚ ਵਿੱਚ ਜਿਹੜੀ ਹੈਗੀ ਆ ਉਹ ਦਿਸ਼ਾ ਨਿਰਦੇਸ਼ ਦਿੰਦਾ ਰਹਿੰਦਾ, ਪਰ ਮੈਂ ਜਦੋਂ ਉੱਧਰ ਨੂੰ ਜਾਣ ਲੱਗਦਾ ਖਾਣ ਵਾਲੇ ਪਾਸੇ ਤਾਂ ਬਾਊ ਜੀ ਹਾਕ ਮਾਰ ਲੈਂਦੇ ਵੀ ਨਹੀਂ, ਮੰਦਰ ਦੇਖ ਲਿਆ ਅਤੇ ਆਪਾਂ ਪਹਿਲਾਂ ਅੰਦਰ ਚੱਲੀਏ, ਦਰਸ਼ਨ ਕਰੀਏ। ਅਤੇ ਸਾਡਾ ਇੱਕ ਬੰਦਾ ਚੱਲ ਪੈਂਦਾ ਸਿੱਧਾ ਨੱਕ ਦੀ ਸੇਧ ਨੂੰ ਖਾਣ ਵਾਲੇ ਪਾਸੇ। ਆਓ ਗਿਆ, ਇਹ ਆਓ ਜਾਂਦਾ ਗਿਆ, ਇਹ ਨਹੀਂ ਖੜ੍ਹਦਾ, ਉਹ ਗਿਆ, ਇਹ ਗਿਆ ਬਾਈ, ਇਹ ਚਲਿਆ ਗਿਆ ਜੀ। ਚਲੋ ਇਹ ਕਹਿੰਦਾ ਵੀ ਤੁਸੀਂ ਆਪਦਾ ਨਿਬੇੜੋ ਕੰਮ ਅਤੇ ਮੈਂ ਚੱਲਿਆ। ਉੱਧਰੋਂ ਬਾਵਾ ਅਤੇ ਬਾਊ ਜੀ ਕਹਿੰਦੇ ਵੀ ਚਲੋ। ਮਗਰ ਹੀ ਫਿਰ ਦਾਸ ਚੱਲ ਪੈਂਦਾ ਇਹਨਾਂ ਦੇ, ਗੱਲਾਂ ਬਾਤਾਂ ਕਰਦਾ। ਇੱਥੇ ਮੇਰਾ ਵਿਉਂਤ ਸੀ ਵੀ ਮੇਰੀ ਫੋਟੋ ਕੀਤੀ ਜਾਵੇ, ਪਰ ਇਹਨਾਂ ਨੇ ਮੇਰੀ ਫੋਟੋ ਨਹੀਂ ਕੀਤੀ ਗੀ। ਤੋ ਮੈਂ ਆਖਿਆ ਚਲੋ ਬਈ ਅੱਗੇ ਚੱਲਦੇ ਹਾਂ। ਗੱਲਾਂ ਕਰਦੇ ਕਰਦੇ ਅਸੀਂ ਹਿਮਾਚਲ ਦੀ ਖੂਬਸੂਰਤੀ ਬਾਰੇ, ਹਿਮਾਚਲ ਦੇ ਪੁਰਾਣੇ ਪਿੰਡਾਂ ਬਾਰੇ ਗੱਲਾਂ ਕਰਦੇ ਪਹੁੰਚ ਰਹੇ ਹਾਂ। ਬਾਊ ਜੀ ਕਹਿੰਦੇ ਚੁੱਪ ਕਰਕੇ ਤੁਰੇ ਆਓ ਬਸ, ਕੇਰਾਂ ਮੰਦਰ ਵੇਖੋ ਵੀ ਅਸਲ ਵਿੱਚ ਮੰਦਰ ਦੀ ਖਾਸੀਅਤ ਕੀ ਹੈ, ਵੀ ਕਿਵੇਂ ਇਹ ਇੱਕ ਚਟਾਨ ਨੂੰ ਕੱਟ ਕੇ ਬਣਿਆ ਅਤੇ ਕਿਵੇਂ ਇਹ ਲੋਕਾਂ ਦੇ ਵਿੱਚ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ। ਸੋ ਹੌਲੀ ਹੌਲੀ ਅਸੀਂ ਜੰਗਲ ਨੂੰ ਪਾਰ ਕਰਦੇ ਕਰਦੇ ਬਾਵੇ ਅਤੇ ਬਾਊ ਜੀ ਦੀ ਅਗਵਾਈ ਦੇ ਵਿੱਚ ਪਹੁੰਚ ਰਹੇ ਹਾਂ ਅਤੇ ਬਾਊ ਜੀ ਕੁਛ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਸਮਝਾ ਨਹੀਂ ਹੋ ਰਿਹਾ ਉਹਨਾਂ ਤੋਂ। ਉਹ ਕਹਿੰਦੇ ਚਲੋ ਕੋਈ ਨਹੀਂ, ਅੱਗੇ ਜਾ ਕੇ ਦੇਖ ਲੈਂਦੇ ਹਾਂ। ਅੰਕਲ ਕਹਿੰਦੇ ਹਾਂ, ਇੱਥੇ ਜਿਹੜਾ ਹੈਗਾ ਤੁਸੀਂ ਆਪਦੇ ਅੱਗੇ ਜਾ ਕੇ ਜੁੱਤੇ ਲਾਹ ਲਓ ਅਤੇ ਜੁੱਤੇ ਲਾਹ ਕੇ ਤੁਸੀਂ ਜਿਹੜਾ ਹੈਗਾ ਆਪਦਾ ਮੰਦਰ ਦੇਖ ਸਕਦੇ ਹੋ।
ਸੋ ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਹੋਣੇ ਚਾਹੀਦੇ ਹੋ, ਪਰ ਦੂਜੇ ਧਰਮਾਂ ਦੇ ਵਿੱਚ ਤੁਹਾਡਾ ਮਨ, ਦੂਜੇ ਧਰਮਾਂ ਦੇ ਲਈ ਤੁਹਾਡੇ ਮਨ ਵਿੱਚ ਸਤਿਕਾਰ ਹੋਣਾ ਚਾਹੀਦਾ। ਸੋ ਇਹੀ ਆਸ਼ਾ ਲੈ ਕੇ ਅਸੀਂ ਅੱਗੇ ਵਧਦੇ ਹਾਂ। ਆਹ ਜਿਹੜੇ ਦੇਖੋ ਤੁਸੀਂ ਸਾਹਮਣੇ, ਇਹ ਉਵੇਂ ਹੀ ਚਟਾਨ ਦਾ ਰੂਪ ਲੱਗਦਾ, ਪਰ ਚਟਾਨ ਦੇ ਵਿੱਚੋਂ ਇੱਕ ਨਿਕਲਿਆ ਹੋਇਆ ਮੰਦਿਰ ਹੈ। ਅਤੇ ਮੈਨੂੰ ਜਿਹੜੀ ਚੀਜ਼ ਖਾਸ ਲੱਗ ਰਹੀ ਸੀ ਕਿ ਉਹ ਇਹਦੀ ਆਸੇ ਪਾਸੇ ਦੀ ਰਮਣੀਕਤਾ ਲੱਗ ਰਹੀ ਸੀ। ਚਟਾਨ ਚਟਾਨ ਨੂੰ ਕੱਟ ਕੇ ਹੋਇਆ ਕੱਟ ਕੇ ਬਣਿਆ ਹੋਇਆ ਮੰਦਿਰ ਅਤੇ ਸਾਹਮਣੇ ਸਰੋਵਰ ਅਤੇ ਸਰੋਵਰ ਦੇ ਨਾਲ ਲੱਗਦੇ ਦਰੱਖਤ, ਉਹ ਇੰਨੇ ਹੀ ਮਨਮੋਹਕ ਅਤੇ ਇੰਨੇ ਸੋਹਣੇ ਲੱਗਦੇ ਆ।
ਗੱਲਾਂ ਕਰਦੇ ਕਰਾਉਂਦੇ ਅਸੀਂ ਸਾਰੇ ਜਾਣੇ ਇਸ ਮੰਦਿਰ ਦੇ ਬਿਲਕੁਲ ਸਾਹਮਣੇ ਪਹੁੰਚ ਜਾਂਦੇ ਹਾਂ ਅਤੇ ਸਾਹਮਣੇ ਦੋ ਬੈਂਚ ਲਾਏ ਹੋਏ ਆ ਇਹਨਾਂ ਨੇ, ਅਤੇ ਉਸ ਬੈਂਚ ਦੇ ਉੱਪਰ ਤੁਸੀਂ ਬੈਠ ਕੇ ਆਪਦੇ ਜੁੱਤੇ ਵਗੈਰਾ ਲਾਹ ਸਕਦੇ ਹੋ। ਜੁੱਤੇ ਰੱਖਣ ਦਾ ਪ੍ਰਬੰਧ ਇੱਥੇ ਸਾਹਮਣੇ ਹੀ ਹੈ। ਅਤੇ ਮੈਨੂੰ ਫਿਰ ਉਹੀ ਗੱਲ ਜਿਹੜੀ ਸਾਹਮਣੇ ਸਭ ਤੋਂ ਚੰਗੀ ਚੀਜ਼ ਲੱਗ ਰਹੀ ਸੀ, ਦਰੱਖਤਾਂ ਦੇ ਆਸੇ ਪਾਸੇ ਪਾਣੀ ਦਾ ਇਹ ਸਰੋਤ, ਕਿਉਂਕਿ ਪਾਣੀ ਦਾ ਸਰੋਤ ਹਰੇਕ ਧਾਰਮਿਕ ਸਥਾਨ ਨੂੰ ਇੱਕ ਨਵੀਂ ਰੂਹ ਬਖਸ਼ਦਾ। ਵੈਸੇ ਵੀ ਪਵਨ ਗੁਰੂ ਪਾਣੀ ਪਿਤਾ ਕਿਹਾ ਗਿਆ ਆਪਣੇ ਧਰਮ ਦੇ ਵਿੱਚ। ਸੋ ਪਾਣੀ ਦੀ ਮੌਜੂਦਗੀ ਹੀ ਤੁਹਾਨੂੰ ਥਾਵਾਂ ਨੂੰ ਹੋਰ ਰਮਣੀਕਤਾ ਪ੍ਰਦਾਨ ਕਰਦੀ ਹੈ। ਜਿਵੇਂ ਪਹਿਲਾਂ ਕਿਹਾ ਸੀ ਵੀ ਭਾਈ ਆਪਣੇ ਧਰਮ ਦੇ ਵਿੱਚ ਪੱਕਾ ਵਿਸ਼ਵਾਸ ਅਤੇ ਦੂਜੇ ਧਰਮਾਂ ਪ੍ਰਤੀ ਸਤਿਕਾਰ, ਇਹ ਸਾਡਾ ਸਾਰਿਆਂ ਦਾ ਹੀ ਅਕੀਦਾ, ਇਹ ਸਾਡਾ ਸਾਰਿਆਂ ਦਾ ਹੀ ਮੰਨਣਾ ਹੈ। ਸੋ ਇਸ ਮੰਦਰ ਨੂੰ ਦੇਖਣ ਦਾ ਮਤਲਬ ਇਹ ਹੈ ਵੀ ਦੂਜੇ ਧਰਮਾਂ ਨੂੰ ਜਾਣਨਾ, ਦੂਜੇ ਧਰਮਾਂ ਦੀਆਂ ਇਮਾਰਤਾਂ ਬਾਰੇ ਖੋਜਣਾ। ਸੋ ਆਹ ਸਾਹਮਣੇ ਜੋ ਪਿੱਲਰ ਹੈ, ਇਹ ਵੀ ਭੂਚਾਲ ਵੇਲੇ ਟੁੱਟ ਚੁੱਕੇ ਸੀਗੇ। ਅਤੇ ਆਹ ਜਿਹੜੀ ਮੈਂ ਇਮਾਰਤ ਹੁਣ ਦਿਖਾ ਰਿਹਾ ਤੁਹਾਨੂੰ, ਆਹ ਜਦੋਂ ਤੁਸੀਂ ਦੇਖੋਗੇ ਮੂਰਤੀਆਂ ਦੀ ਨਕਾਸ਼ੀ ਹੈ ਜਿਹੜੀ ਉਹ ਬਣੀ ਹੋਈ ਹੈ, ਅਤੇ ਆਹ ਸਾਰਾ ਜਿਹੜਾ ਹੈ ਇੱਧਰਲਾ ਪਾਸਾ ਢੱਠਿਆ ਹੋਇਆ ਭੂਚਾਲ ਦੇ ਵਿੱਚ, ਜਿਹੜਾ ਭੂਚਾਲ ਆਇਆ ਸੀਗਾ। ਸੋ ਜਦੋਂ ਇਹ ਪਹਿਲਾਂ ਪੁਰਾਤਨ ਮੰਦਿਰ ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਅਤੇ ਵਿਸ਼ਾਲ ਲੱਗਦਾ ਹੋਣਾ। ਅਤੇ ਸਾਹਮਣੇ ਇਹਦੇ ਵਿੱਚ ਜਿਹੜਾ ਪੂਜਾ ਕਕਸ਼ ਹੈ, ਜਿਹਨੂੰ ਇਹ ਗ੍ਰਹਿ ਗਰਭ ਗ੍ਰਹਿ ਕਹਿੰਦੇ ਆ, ਉਹਦੇ ਵਿੱਚ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ ਅਤੇ ਸਾਹਮਣੇ ਇੱਕ ਤੁਲਸੀ ਦਾ ਬੂਟਾ ਹੈ। ਅਤੇ ਅੰਦਰ ਪੂਜਾ ਦਾ ਚੜ੍ਹਾਵਾ ਜਾਂ ਪੂਜਾ ਦੀ ਜੋਤ ਵਗੈਰਾ ਕੁਛ ਨਹੀਂ ਹੈਗੀ, ਵੈਸੇ ਇੱਕ ਸਥਾਨ ਬਣਾਇਆ ਹੋਇਆ। ਅਤੇ ਆਹ ਪੂਰੀ ਚਟਾਨ ਜਿਹੜੀ ਉਵੇਂ ਤੁਸੀਂ ਦੇਖੋਗੇ ਵੀ ਨਗਾਰਾ ਟਾਈਪ ਜਿਹੜੀ ਹੈਗੀ ਕੱਟ ਕੇ ਬਣਾਈ ਹੋਈ ਹੈ। ਆਸੇ ਪਾਸੇ ਜਿਹੜੇ ਪਿੱਲਰ ਹੈ ਉਹ ਬੜੇ ਹੀ ਸੋਹਣੇ, ਅਤੇ ਆਹ ਆਹ ਪਿੱਲਰ ਵੀ ਇੱਕ ਟੁੱਟਿਆ ਹੋਇਆ, ਅਤੇ ਕਾਫੀ ਪਿੱਲਰ ਹੈ ਜਿਹੜੇ ਖੰਡਿਤ ਹੈ। ਸਾਫ਼ ਹੀ ਨਜ਼ਰ ਆਉਂਦਾ ਵੀ ਇਹ ਭਾਈ ਜਾਂ ਤਾਂ ਕਿਸੇ ਹਮਲਾਵਰ ਦੇ ਨੇ ਤੋੜੇ ਅਤੇ ਜਾਂ ਕਿਸੇ ਭੂਚਾਲ ਜਾਂ ਕੁਦਰਤੀ ਆਫਤ ਦੇ ਨਾਲ ਇਹ ਟੁੱਟ ਚੁੱਕੇ ਹੈ। ਇਹ ਸਾਹਮਣੇ ਥੋੜ੍ਹੇ ਦਿਖਾਈ ਦੇ ਰਹੇ ਆ। ਇਸ ਤੋਂ ਪੂਰਾ ਮਤਲਬ ਕਲੀਅਰ ਹੋ ਜਾਂਦਾ ਵੀ ਭਾਈ ਜਿਹੜੀਆਂ ਪੁਰਾਣੀਆਂ ਇਮਾਰਤਾਂ ਹੈਗੀਆਂ ਉਹ ਕਿਸੇ ਨਾ ਕਿਸੇ ਕੁਦਰਤੀ ਆਫਤ ਜਾਂ ਕਿਸੇ ਗੈਰ ਧ ਹਿੰਦੂ ਧਰਮ ਦੇ ਰਾਜੇ ਵੱਲੋਂ ਤੋੜੀਆਂ ਗਈਆਂ ਨੇ। ਸੋ ਸਾਹਮਣੇ ਆ ਜਿਹੜਾ ਹੈਗਾ ਮੇਨ ਮੁੱਖ ਕਮਰਾ ਇੱਕ, ਅਤੇ ਇਹਦੇ ਵਿੱਚ ਲਿਖ ਕੇ ਵੀ ਲਾਇਆ ਹੋਇਆ ਵੀ ਭਾਈ ਇੱਥੇ ਪੂਜਾ ਦਾ ਧਾਨ ਵਗੈਰਾ ਚੜ੍ਹਾਉਣਾ ਉਹ ਮਨ੍ਹਾ ਹੈ। ਤਿੰਨ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ, ਉਹੀ ਉਵੇਂ ਕੱਟ ਕੇ ਜਿਵੇਂ ਗੁਫਾ ਕੱਟੀ ਹੁੰਦੀ ਹੈ, ਗੁਫਾ ਕੱਟ ਕੇ ਬਣੀ ਹੋਈ ਹੈ, ਅਤੇ ਇਹ ਇੱਥੇ ਹੀ ਇਹਨਾਂ ਦੀ ਪੂਜਾ ਵਗੈਰਾ ਕੀਤੀ ਜਾਂਦੀ ਹੈ।
ਅੰਦਰ ਦਾਖਲ ਹੋ ਕੇ ਜਦੋਂ ਤੁਸੀਂ
ਸਰੋਵਰ ਬਣਿਆ ਹੋਇਆ, ਇਹਦੇ ਆਸੇ ਪਾਸੇ ਆਉਂਦੇ ਹੋ ਤਾਂ ਸਾਹਮਣੇ ਤੁਹਾਨੂੰ ਮੰਦਿਰ ਦਾ ਪਰਿਸਰ ਹੈ ਜਿਹੜਾ, ਮੰਦਿਰ ਦੀ ਇਮਾਰਤ ਉਹ ਦਿਖਾਈ ਦਿੰਦੀ ਹੈ। ਹੁਣ ਤੁਸੀਂ ਦੇਖੋ ਵੀ ਇੱਕ ਪੂਰੀ ਚਟਾਨ ਜਿਹੜੀ ਪੱਥਰ ਦੀ, ਉਹਨੂੰ ਕੱਟ ਕੇ ਬਣਾਈ ਹੋਈ ਹੈ। ਕਹਿੰਦੇ ਜਦੋਂ ਭੁਚਾਲ ਆਇਆ ਸੀ ਇੱਕ, ਉਹਦੇ ਵਿੱਚ ਸੱਜੇ ਪਾਸੇ ਵਾਲੀ ਜਿਹੜੀ ਇਮਾਰਤ ਆ ਉਹਦੀ ਡਿੱਗ ਗਈ ਸੀਗੀ। ਬਿਲਕੁਲ ਸਾਹਮਣੇ ਖੜ੍ਹੇ ਹੁਣ ਆਪਾਂ ਮੰਦਿਰ ਦੇ, ਅਤੇ ਜੇ ਤੁਸੀਂ ਸੱਜੇ ਪਾਸੇ ਵਾਲਾ ਪਾਸਾ ਦੇਖੋਗੇ ਤਾਂ ਇਹ ਪੱਥਰ ਤੁਹਾਨੂੰ ਡਿੱਗੇ ਦਿਖਣਗੇ, ਤਾਂ ਇੱਕ ਭੁਚਾਲ ਦੇ ਵਿੱਚ ਡਿੱਗੇ ਹੋਏ ਸੀ। ਜਦੋਂ ਭੁਚਾਲ ਆਇਆ ਸੀ ਉਹ 'ਚੋਂ ਗਿਰ ਗਿਆ ਸੀ ਸੱਜਾ ਪਾਸਾ। ਆਪਾਂ ਖੜ੍ਹੇ ਹਾਂ Masroor Rock Cut Temple ਪਿੱਛੇ। ਜਿਹੜੀ ਤੁਸੀਂ ਮੰਦਿਰ ਦੀ ਇਮਾਰਤ ਦੇਖ ਰਹੇ ਹੋ, ਇਹ ਮਸਰੂਰ ਨਾਂ ਦੇ ਪਿੰਡ 'ਚ ਬਣੀ ਹੋਈ ਹੈ। ਰੌਕ ਕੱਟ ਟੈਂਪਲ ਇੱਕ ਚਟਾਨ ਨੂੰ ਕੱਟ ਕੇ ਬਣਿਆ ਹੋਇਆ ਮੰਦਿਰ, ਅੱਠਵੀਂ ਸਦੀ 'ਚ ਬਣਿਆ ਮੰਦਿਰ ਹੈ ਇਹ। ਅਤੇ ਜਿਹਨੂੰ ਆਪਾਂ ਗੱਲ ਕਰੀਏ ਵੀ ਜਿਹੜੀ ਉੱਤਰੀ ਭਾਰਤ ਦੀ ਮੰਦਿਰ ਨਿਰਮਾਣ ਕਲਾ ਹੈਗੀ ਹੈ, ਉਹਦੇ 'ਚ ਸ਼ਿਕਾਰਾ ਸ਼ਬਦ ਆਉਂਦਾ, ਇੱਕ ਸੰਸਕ੍ਰਿਤ ਸ਼ਬਦ, ਜਿਹਦਾ ਭਾਵ ਹੈ ਵੀ ਉੱਪਰ ਨੂੰ ਉੱਭਰਦਾ ਹੋਇਆ ਗੁੰਬਦ। ਜਿਵੇਂ ਤੁਸੀਂ ਇਹਦੇ ਦੇਖੋਗੇ ਵੀ ਇੱਕ ਗੁੰਬਦ ਉੱਪਰ ਨੂੰ ਉੱਭਰਦਾ, ਸੋ ਉਹਨੂੰ ਨਗਾਰਾ ਆਰਕੀਟੈਕਟ ਕਹਿ ਦਿੰਦੇ ਆ। ਸੋ ਅੱਠਵੀਂ ਸਦੀ ਦੇ ਵਿੱਚ ਇਹ ਮੰਦਿਰ ਬਣਿਆ ਸੀਗਾ ਅਤੇ ਇਸ ਮੰਦਿਰ ਦੀ ਜਿਹੜੀ ਖੋਜ ਭਾਲ ਹੈ ਉਹ ਉੱਨੀ ਸੌ ਤੇਰ੍ਹਾਂ ਦੇ ਵਿੱਚ ਹੈਨਰੀ ਨਾਂ ਦੇ ਇੱਕ ਅੰਗਰੇਜ਼ ਅਫਸਰ ਨੇ ਕੀਤੀ ਸੀ। ਉਸ ਤੋਂ ਬਾਅਦ ਇਹਦੀ ਜਿਹੜੀ ਸਾਂਭ ਸੰਭਾਲ ਆ ਉਹ ਲੋਕਾਂ ਨੇ ਜਾਂ ਸਰਕਾਰ ਨੇ ਕਰਨੀ ਸ਼ੁਰੂ ਕਰਤੀ। ਉੱਨੀ ਸੌ ਪੰਜ ਦੇ ਵਿੱਚ ਇੱਕ ਜਦੋਂ ਭੁਚਾਲ ਆਇਆ ਸੀਗਾ ਤਾਂ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜਿਹੜਾ ਫੋਰਟ ਹੈ, ਕਿਲ੍ਹਾ, ਉਹਨੂੰ ਨੁਕਸਾਨ ਹੋਇਆ ਸੀਗਾ ਅਤੇ ਇੱਕ ਇਹਦਾ ਜਿਹੜਾ ਸੱਜਾ ਪਾਸਾ ਉਹਦੀ ਜਿਹੜੀ ਇਮਾਰਤ ਆ ਉਹ ਡਿੱਗੀ ਸੀਗੀ। ਇਸ ਮੰਦਿਰ ਦੇ ਵਿੱਚ ਤੁਸੀਂ ਦੇਖੋਗੇ ਵੀ ਮੂਰਤੀ ਕਲਾ ਜਿਹੜੀ ਹੈਗੀ ਹੈ, ਜਿਵੇਂ ਅਵੰਤੀਪੁਰਾ ਟੈਂਪਲ ਹੈ, ਜਦੋਂ ਤੁਸੀਂ ਕਸ਼ਮੀਰ ਜਾਂਦੇ ਹੋ ਅਨੰਤਨਾਗ, ਇੱਕ ਅਵੰਤੀਪੁਰਾ ਟੈਂਪਲ, ਉਹ ਵੀ ਖੰਡਰ ਬਣਿਆ ਹੋਇਆ ਹੁਣ। ਹੁਣ ਖੰਡਰ ਬਣਨ ਦਾ ਕਾਰਨ ਆਪਾਂ ਇਹ ਵੀ ਗੱਲ ਕੀਤੀ ਸੀ ਪਿਛਲੀ ਵੀਡੀਓ ਵਿੱਚ ਵੀ ਜਾਂ ਤਾਂ ਜਿਹੜੇ ਮੁਗਲ ਸ਼ਾਸਕ ਸੀਗੇ, ਉਹਨਾਂ ਨੇ ਹਮਲਾ ਕਰਕੇ ਉਸ ਇਮਾਰਤਾਂ ਨੂੰ ਤਹਿਸ ਨਹਿਸ ਕੀਤਾ, ਜਾਂ ਭੂਚਾਲ ਆਉਣ ਕਾਰਨ, ਜਾਂ ਜਿਹੜੀ ਹੈਗੀ ਆ ਉਹ ਸਮੇਂ ਦੀ ਵਰਖਾ, ਜਾਂ ਜਿਹੜੀਆਂ ਹਨੇਰੀਆਂ ਹੈਗੀਆਂ ਉਹਦੇ ਨਾਲ ਜਿਹੜੀਆਂ ਹੈਗੀਆਂ ਮੂਰਤੀਆਂ ਘਸ ਕੇ ਜਾਂ ਟੁੱਟਦੀਆਂ ਰਹਿੰਦੀਆਂ। ਸੋ ਇਹ ਮੰਦਿਰ ਹਜੇ ਕਾਫੀ ਹੱਦ ਤੱਕ ਸੰਭਲਿਆ ਸੰਭਾਲਿਆ ਗਿਆ ਅਤੇ ਕਾਫੀ ਸੋਹਣਾ ਦੇਖਣ ਦੇ ਵਿੱਚ। ਮੂਰਤੀ ਕਲਾ ਜਿਹੜੀ ਤੁਸੀਂ ਦੇਖੋਗੇ, ਮੂਰਤੀ ਦੀਆਂ ਬਰੀਕੀਆਂ, ਉਹ ਕਿਵੇਂ ਉਸ ਵੇਲੇ ਦੇ ਲੋਕਾਂ ਨੇ ਜਾਂ ਉਸ ਵੇਲੇ ਦੇ ਜਿਹੜੇ
ਮਿਹਨਤ ਕਸ਼ ਲੋਕ ਹੈ, ਜਿਹਨੂੰ ਮੀਨਾਕਾਰੀ ਕਹਿੰਦੇ ਜਾਂ ਆਪਾਂ ਕਹਿ ਦਈਏ ਵੀ ਮਿਸਤਰੀ ਹੈ, ਠੀਕ ਹੈ, ਜਿਨ੍ਹਾਂ ਨੇ ਮੀਨਾਕਾਰੀ ਦਾ, ਬਰੀਕ ਬਰੀਕ ਮੂਰਤੀਕਾਰੀ ਦਾ ਕੰਮ ਕੀਤਾ ਹੋਇਆ। ਸੋ ਦੇਖਣ ਵਾਲਾ ਮੰਦਿਰ ਹੈ ਇਹ। ਜੋ ਤੁਸੀਂ hoshiarpur ਤੋਂ ਕਾਂਗੜਾ ਵੱਲ ਨੂੰ ਜਾਂਦੇ ਹੋ ਤਾਂ ਇਹ ਖੱਬੇ ਸਾਈਡ 'ਤੇ ਨਗਰੋਟੇ ਵਾਲੇ ਪਾਸੇ ਰਹਿ ਜਾਂਦਾ। ਬਿਆਲੀ ਕਿਲੋਮੀਟਰ ਹੈ, ਬਿਆਲੀ ਤੋਂ ਪੰਤਾਲੀ ਕਿਲੋਮੀਟਰ hoshiarpur ਤੋਂ। ਦੇਖਣ ਵਾਲੀ ਜਗ੍ਹਾ, ਜ਼ਰੂਰ ਦੇਖਿਓ ਇਹ। ਅਤੇ ਡੇਢ ਦੋ ਘੰਟੇ ਦਾ ਸਫ਼ਰ।
ਕੀ ਬੋਲਦੇ ਆ ਬਾਬੂ ਜੀ?
ਮੰਦਿਰ ਦੇ ਕਕਸ਼ ਚੋਂ ਨਿਕਲ ਕੇ ਬਿਲਕੁਲ ਸਾਹਮਣੇ ਮੰਦਿਰ ਦੇ ਇੱਕ ਸਕੂਲ ਹੈ ਅਤੇ ਇਹ ਸਕੂਲ ਉਵੇਂ ਹੀ ਰੋਜ਼ਾਨਾ ਦੀ ਤਰ੍ਹਾਂ ਚੱਲਦਾ ਅਤੇ ਸਕੂਲ ਦੇ ਨਾਲ ਨਾਲ ਆਹ ਰਸਤਾ ਬਣਿਆ ਹੋਇਆ ਜਿਹੜਾ ਕਿ ਮੰਦਿਰ ਦੇ ਤੁਹਾਨੂੰ ਪਰਲੇ ਪਾਸੇ ਉੱਪਰ ਲੈ ਜਾਂਦਾ। ਸੋ ਇਹ ਅਸੀਂ ਪੌੜੀਆਂ ਚੜ੍ਹ ਕੇ ਛੋਟੀਆਂ ਜਿਹੀਆਂ ਉੱਪਰ ਪਹੁੰਚਦੇ ਹਾਂ ਤਾਂ ਉੱਪਰ ਆਹ ਕਮਰੇ ਹੈ। ਇਹਨਾਂ ਕਮਰਿਆਂ ਦੇ ਵਿੱਚ ਜਿਹੜਾ ਮੰਦਿਰ ਦਾ ਢੱਠਿਆ ਹੋਇਆ ਮਲਬਾ ਹੈ, ਜਿਵੇਂ ਗੁੰਬਦ ਜਾਂ ਪਿੱਲਰ ਦੇ ਜਿਹੜੇ ਆਹ ਕਟਾਈਆਂ, ਲੰਬਾਈਆਂ, ਇਹ ਸਾਰੀਆਂ ਇੱਥੇ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ। ਆਹ ਵੀ ਜਿਹੜਾ ਹਿੱਸਾ ਇਹ ਮੰਦਿਰ ਦਾ ਹੀ ਹੁੰਦਾ ਸੀ ਉੱਪਰ। ਹੁਣ ਆਪਾਂ ਤਾਂ ਇਸ ਚੀਜ਼ ਤੋਂ ਇਹੀ ਅੰਦਾਜ਼ਾ ਲਾ ਸਕਦੇ ਵੀ ਇਹ ਵੀ ਭਾਈ ਇੱਕ ਮੰਦਿਰ ਦਾ ਹਿੱਸਾ ਹੁੰਦਾ ਸੀਗਾ ਜਿਹੜਾ ਆਹ ਕਮਰੇ ਜਾਂ ਕਕਸ਼ ਹੈ। ਇਹਨਾਂ ਨੂੰ ਹੁਣ ਇਹਨਾਂ ਨੇ ਆਹ ਗੇਟ ਲਾ ਕੇ ਜਾਲੀ ਵਾਲਾ ਅਤੇ ਇਹ ਇਹਦੇ ਵਿੱਚ ਸੰਭਾਲ ਕੇ ਰੱਖ ਦਿੱਤੀਆਂ ਹੈਗੀਆਂ। ਅਤੇ ਇਸ ਤੋਂ ਅੱਗੇ ਜਿਹੜਾ ਹੈਗਾ ਸੀ ਆਹ ਜਿਹੜਾ ਮੈਦਾਨ ਸੀ ਖੁੱਲ੍ਹਾ ਜਿਹਾ, ਜਿਹੜਾ ਇਸੇ ਮੰਦਿਰ ਦਾ ਹਿੱਸਾ, ਇਹਦੇ ਤੋਂ ਮੰਦਿਰ ਦਾ ਦ੍ਰਿਸ਼ ਉਹ ਕਾਫੀ ਚ ਚੰਗੀ ਤਰ੍ਹਾਂ ਦਿਖਾਈ ਦਿੰਦਾ। ਸੋ ਉਹਨੂੰ ਅਸੀਂ ਦੇਖਿਆ ਅਤੇ ਇੱਥੋਂ ਇਹਦੀਆਂ ਕੁਛ ਤਸਵੀਰਾਂ ਲਈਆਂ। ਆਹ ਦੇਖੋ, ਮੰਦਿਰ ਦੀ ਜਿਹੜੀ ਸੋਹਣੀ ਇਮਾਰਤ ਹੈ ਉਹ ਤੁਹਾਨੂੰ ਪੂਰੀ ਘਾਟੀ ਦੇ ਨਾਲ ਇੱਥੇ ਦਿਖਾਈ ਦਿੰਦੀ ਹੈ। ਹੁਣ ਇੱਥੋਂ ਕਲੀਅਰ ਹੁੰਦਾ ਵੀ ਇਹ ਇੱਕ ਚਟਾਨ ਸੀ, ਇਸ ਚਟਾਨ ਨੂੰ ਕੱਟ ਕੇ ਇਹ ਸਾਰਾ ਮੰਦਿਰ ਬਣਿਆ ਸੀਗਾ ਅਤੇ ਇਸ ਮੰਦਿਰ ਦੇ ਬਣਨ ਤੋਂ ਬਾਅਦ ਜਿੰਨੇ ਵੀ ਕੁਦਰਤੀ ਜਿਹੜੇ ਹੈਗੇ ਕਰੋਪੀਆਂ ਆਈਆਂ, ਉਹਨਾਂ ਕਰਕੇ ਇਹ ਡਿੱਗਿਆ। ਆਹ ਡਿੱਗਿਆ ਹੋਇਆ ਮਲਬਾ ਇਹਦਾ, ਠੀਕ ਹੈ, ਪੱਥਰ ਹੈ ਅਤੇ ਜਿਹੜੇ ਮੀਨਾਕਾਰੀ ਜਾਂ ਨਕਾਸ਼ੀ ਆ ਉਹ ਉਵੇਂ ਵਿੱਚੋਂ ਕਿਤੇ ਨਾ ਕਿਤੇ ਖੜ੍ਹੀ।